ਸਾਧ ਸੰਗਤ ਜੀ ਵੇਖੋ, ਉਹ ਵਿਕਾਰੀਆਂ ਦਾ ਜੀਵਨ, ਉਹ ਵਿਚਾਰੀਆਂ ਦਾ ਜੀਵਨ ਗੁਰਬਾਣੀ ਕਿਵੇਂ ਬਦਲ ਦਿੰਦੀ ਹੈ। ਉਹ ਕਹਿੰਦੀ ਵੀ ਮੂਲਾ ਜਾਣਾ ਕੋਈ ਨਹੀਂ Guru ਨਾਨਕ ਦੇਵ ਜੀ ਕੋਲ, ਜਿਵੇਂ ਉਹਨੂੰ ਕਹਿਣ ਲੱਗੀ। ਉਹ ਕਹਿੰਦੀ ਚੱਲ ਮੈਂ ਯਤਨ ਕਰਦੀ ਹਾਂ। ਉਹਨੇ ਕਿਹਾ ਆਪਦੇ ਘਰ ਵਾਲੇ ਨੂੰ, ਮੂਲੇ ਨੂੰ, ਤੁਸੀਂ ਚੱਲੋ ਜੀ, Guru ਨਾਨਕ ਦੇਵ ਮਹਾਰਾਜ ਆਏ ਹੋਏ ਨੇ, ਤੁਸੀਂ ਚੱਲੋ ਇੱਕ ਵਾਰੀ। ਉਹ ਕਹਿੰਦਾ ਮੈਂ ਨਹੀਂ ਜਾਣਾ ਕਿਸੇ ਕੋਲੇ, ਤੈਨੂੰ ਪਤਾ ਵੀ ਮੈਂ ਜਾਂਦਾ ਹੀ ਨਹੀਂ। ਉਹ ਕਹਿੰਦੀ ਨਹੀਂ, ਤੁਸੀਂ ਜੋ ਮਰਜ਼ੀ ਕਰੋ, ਇੱਕ ਵਾਰੀ ਵਗ ਚੱਲੋ, ਅੱਗੇ ਨਾ ਜਾਇਓ, ਕਿ ਪਿੱਛੇ ਹੀ ਖੜ ਜਿਓ, ਨੇੜੇ ਚੱਲਿਓ ਤੁਸੀਂ। ਚਲੋ ਕੇਰਾ ਮਨਾ ਮਨੂ ਕੇ ਨਾ ਘਰ ਵਾਲੀ ਲੈ ਗਈ। ਗੁਆਂਢੀਆਂ ਨੇ ਸਾਥ ਦਿੱਤਾ। ਕਿਸੇ ਨੂੰ ਸਿੱਧੇ ਰਸਤੇ ਪਾ ਦੇਣਾ ਇਹਦੇ ਵਰਗਾ ਪੁੰਨ ਕੋਈ ਨਹੀਂ, ਕਿਸੇ ਨੂੰ ਮਾੜੇ ਰਸਤੇ ਲਾ ਦੇਣਾ ਇਹਦੇ ਵਰਗਾ ਪਾਪ ਕੋਈ ਨਹੀਂ। ਥੋੜਾ ਜਿਹਾ ਜ਼ੁਬਾਨ ਨਾਲ ਵੀ, ਸ਼ਬਦਾਂ ਨਾਲ ਵੀ ਕਿਸੇ ਦਾ ਜੀਵਨ ਬਦਲਦੀ ਹੈ ਨਾ, ਸਾਧ ਸੰਗਤ ਜੀ, ਬਹੁਤ ਵੱਡਾ ਪੁੰਨ ਹੈ। ਕਿਸੇ ਡਿੱਗੇ ਪਏ ਨੂੰ ਖੜਾ ਕਰਨ ਦੀ ਕੋਸ਼ਿਸ਼ ਕਰੀਏ ਨਾ, ਫੇਰ ਹੀ ਗੁਰਦੁਆਰੇ ਆਇਆਂ ਦਾ ਫਾਇਦਾ, ਮੱਥੇ ਟੇਕਿਆਂ ਦਾ ਫਾਇਦਾ ਹੈ। ਕਿਸੇ ਦਾ ਭਲਾ ਹੀ ਨਾ ਕੀਤਾ। ਕਦੀ ਕਿਸੇ ਰੋਂਦੇ ਨੂੰ ਹਸਾਇਆ ਹੀ ਤੇ ਦੱਸ ਖਾਂ, ਕਦੀ ਕਿਸੇ ਡੁੱਬਦੇ ਨੂੰ ਬਚਾਇਆ ਹੀ ਤੇ ਦੱਸ ਖਾਂ, ਕਦੀ ਕਿਸੇ ਵਿਛੜੇ ਨੂੰ ਮਿਲਾਇਆ ਹੀ ਤੇ ਦੱਸ ਖਾਂ। ਪਾਟਾ ਹੋਇਆ ਜ਼ਖਮ ਜੇ ਕਦੇ ਵੀ ਨਾ ਸੀਤਾ, ਓਏ ਐਵੇਂ ਮਾਲਾ ਫੇਰੀ ਤੂੰ ਤੇ ਕੱਖ ਵੀ ਨਹੀਂ ਕੀਤਾ। ਗੁਰਦੁਆਰੇ ਬੈਠਾ ਰਿਹਾ, ਕਿਸੇ ਦਾ ਭਲਾ ਸੋਚੇ ਹੀ ਨਾ, ਇਹ ਗਰੀਬ ਬੰਨੇ ਵੇਖੇ ਹੀ ਨਾ, ਗੁਰਦੁਆਰੇ ਭਾਵੇਂ ਰੋਜ਼ ਫਿਰਦਾ ਰਹੇ। ਸਾਧ ਸੰਗਤ ਜੀ, ਉਹ ਲੈ ਗਈ। ਜਦੋਂ ਸੰਗਤਾਂ ਜਾਂਦੀਆਂ ਨਾ, ਵੇਖਿਆ, ਕਹਿੰਦਾ ਚੱਲ ਵੇਖੀਏ ਤਾਂ ਸਹੀ ਵੀ ਬਾਬਾ ਹੈ ਕਿਹੋ ਜਿਹਾ। ਮਨ ਵਿੱਚ ਆਇਆ ਫੁਰਨਾ, ਇੱਕ ਵਾਰੀ ਲਿਜਾਣਾ ਹੁੰਦਾ, ਕਿਸੇ ਨੂੰ ਕਹਿ ਦਿਆ ਕਰੋ ਤੁਰੇ ਜਾਂਦੇ ਵੀ ਜਾਂ ਗੁਰਦੁਆਰੇ ਵਗ ਜਾਇਆ ਕਰ। ਇੱਥੇ ਸਾਡੇ ਮੁੰਡਾ ਇੱਕ ਡਿਊਟੀ ਕਰਦਾ ਹੈ ਤੇ ਉਹ ਕਹਿੰਦਾ ਕਿਸੇ ਬੰਦੇ ਨੇ ਕਹਿੰਦਾ ਮੈਥੋਂ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ। ਕਹਿੰਦਾ ਮੇਰਾ ਮਿੱਤਰ ਸੀ ਕੋਈ, ਕਹਿੰਦਾ ਮੈਂ ਨਸ਼ਾ ਛੱਡਣਾ ਚਾਹੁੰਦਾ ਪਰ ਮੈਥੋਂ ਉੱਠੇ ਨਹੀਂ ਜਾਂਦਾ ਸੁਨੇਹਾ। ਉਹਦਾ ਮਿੱਤਰ ਕਹਿੰਦਾ ਤੂੰ ਦੁਪਹਿਰੇ ਹੀ ਵਗ ਜਾਇਆ ਕਰ। ਕਹਿੰਦਾ ਫੇਰ ਕੀ ਗੱਲ ਹੈ, ਤੂੰ ਦੁਪਹਿਰੇ ਹੀ ਚਲਿਆ ਜਾਇਆ ਕਰ। ਉਹ ਕਹਿੰਦਾ ਅੱਛਾ, ਜਦੋਂ ਮਰਜ਼ੀ ਜਾ ਸਕਦਾ? ਕਹਿੰਦਾ ਹਾਂ, Guru ਸਾਹਿਬ ਤੇ ਹਰ ਵੇਲੇ ਰਹਿੰਦੇ ਆ, ਤੂੰ ਜਾਇਆ ਕਰ। ਉਹ ਕਹਿੰਦਾ ਮੈਂ ਕੰਮ ਤੇ ਇਕੱਠੇ ਸੀ ਅਸੀਂ, ਇਹ ਮੈਂ ਉਹਨੂੰ ਕਹਿਤਾ ਵੀ ਤੂੰ ਦੋ ਦੋ ਦਿਨ ਊਂ ਵੀ ਤੇ ਆਉਂਦਾ ਹੀ ਨਹੀਂ, ਪਿਆ ਰਹਿੰਦਾ ਘਰ ਵਿੱਚ, ਤੂੰ ਦੁਪਹਿਰੇ ਹੀ ਚਲਿਆ ਜਾਇਆ ਕਰ। ਉਹ ਕਹਿੰਦਾ ਮੈਂ ਦੁਪਹਿਰੇ ਜਾਣ ਲੱਗ ਪਿਆ, ਮੈਨੂੰ ਉੱਥੇ ਬੰਦੇ ਬੈਠੇ ਸੀ, ਇਹੋ ਜਿਹੇ ਬੰਦੇ ਮਿਲੇ, ਮੈਨੂੰ ਸਮਝਾਉਣ ਲੱਗ ਪਏ, ਮੇਰਾ ਸਤਿਕਾਰ ਕਰਨ ਲੱਗ ਪਏ, ਮੈਨੂੰ ਕਹਿੰਦੇ ਰੋਜ਼ ਆਇਆ ਕਰ, ਤੂੰ ਚਾਹ ਪੀ ਲਿਆ ਕਰ। ਐਸਾ ਜੀਵਨ ਬਣਿਆ, ਕਹਿੰਦੇ ਨਸ਼ਾ ਹੀ ਛੱਡ ਗਿਆ। ਆਖੋ Satnam. ਇਦਾਂ ਹੁੰਦਾ ਬੋਲ ਕੇ। ਉਹ ਗੁਆਂਢੀ ਲੈ ਕੇ ਕਿਤੇ ਵੇਖਾਂ ਤੇ ਸਹੀ। ਤੇ ਜਦੋਂ ਫਿਰ ਨਜ਼ਰ ਪੈ ਜੇ, Guru ਨਾਨਕ ਬੈਠਾ ਸਾਹਮਣੇ ਬਹਿ ਗਿਆ ਜਾ ਕੇ Guru ਨਾਨਕ ਦੇਵ ਮਹਾਰਾਜ ਦੇ। ਘਰ ਵਾਲੀ ਗਈ, ਸੱਚੇ ਪਾਤਸ਼ਾਹ ਕੁਛ ਨਹੀਂ ਰਿਹਾ, ਹੁਣ ਤੇ ਅੰਤ ਆਇਆ ਪਿਆ ਜਾਵਾਂ, ਰਹਿਮਤ ਕਰੋ। ਪਹਿਲਾਂ ਤਾਂ ਮਸਾਂ ਲੈ ਕੇ ਆਈ ਆਂ ਆਪਦੇ ਘਰ ਵਾਲੇ ਨੂੰ, ਉਹ ਪਿੱਛੇ ਬੈਠਾ ਹੈ। Guru ਨਾਨਕ ਪਾਤਸ਼ਾਹ ਕਹਿੰਦੇ ਨਹੀਂ ਆ ਗਿਆ, ਉਹ ਬੈਠਾ ਹੈ, ਕੋਈ ਗੱਲ ਨਹੀਂ, ਸਾਡੇ ਸਾਹਮਣੇ ਲੈ ਕੇ ਆ ਜਾ ਭਾਈ ਮੂਲਿਆ, ਪਿੱਛੇ ਕਿਉਂ ਬੈਠਾ ਹੈ, ਦੱਸ ਕੀ ਚਾਹੀਦਾ ਹੈ? ਸੱਚੇ ਪਾਤਸ਼ਾਹ ਤੁਹਾਡੇ ਦਰਸ਼ਨ ਕਰਕੇ ਨਿਹਾਲ ਹੋ ਗਿਆ, ਤੁਹਾਡੀ ਦ੍ਰਿਸ਼ਟੀ ਪੈ ਗਈ ਬਹੁਤ ਆ। ਹੁਣ ਫਿਰ ਕੀ ਕਰਦਾ ਹੁੰਦਾ? ਕੋਈ ਚੰਗਾ ਕੰਮ ਹੋਇਆ ਹੀ ਨਹੀਂ ਜੀ, ਸਭ ਕੁਝ ਬਰਬਾਦ ਹੋ ਗਿਆ, ਕੁਝ ਹੋਇਆ ਹੀ ਨਹੀਂ ਚੰਗਾ। ਹੁਣ ਫਿਰ ਆਗੇ ਸਮਝ ਚੱਲੋ ਨੰਦ ਲਾਲਾ, ਪਾਛੈ ਜੋ ਬੀਤੀ ਸੋ ਬੀਤੀ, ਜਿਹੜੀ ਬੀਤ ਗਈ ਠੀਕ ਆ ਉਹ ਮੁਲਿਆ, ਸਮਝ ਜਾ ਹੁਣ ਵੀ ਕੁਛ ਨਹੀਂ ਰੱਖਿਆ ਇਹਨਾਂ ਕੰਮਾਂ ਵਿੱਚ, ਲੇਖਾ ਦੇਣਾ ਪਏਗਾ ਤੈਨੂੰ, ਮਾੜੇ ਕਰਮ ਕਰਦਾ ਹੈ। ਇੰਨਾ ਕੁ ਕਿਹਾ, ਕਿਉਂਕਿ ਫਿਲਾਸਫੀ ਐਸੀ ਸੀ, Guru ਨਾਨਕ ਦੇਵ ਮਹਾਰਾਜ ਦੇ ਬਚਨ ਹੀ ਇਹੋ ਜਿਹੇ ਸੀ, ਇੱਕ ਵਾਰੀ ਜਿਹਨੂੰ ਕਹਿ ਦਿੰਦੇ ਸੀ ਜੀਵਨ ਪਲਟ ਕੇ ਰੱਖ ਦਿੰਦੇ ਸੀ। ਇਦੋਂ ਬਾਅਦ ਨਹੀਂ ਮਹਾਰਾਜ ਇੱਕ ਵਾਰੀ ਬਖਸ਼ ਲਓ। ਗਿਆ ਘਰ ਵਿੱਚ ਸਭ ਕੁਝ ਤਿਆਗ ਦਿੱਤਾ, ਬੂੰਦ ਬੂੰਦ ਨਾਲ ਸਿਆਣੇ ਕਹਿੰਦੇ ਆ ਦਰਿਆ ਭਰ ਜਾਂਦਾ ਹੈ। ਕੰਮ ਕਰਨਾ ਸ਼ੁਰੂ ਕਰ ਦਿੱਤਾ, ਘਰ ਵਾਲੀ ਨੂੰ ਸ਼ਾਂਤੀ ਆ ਗਈ। ਸਾਧ ਸੰਗਤ ਜੀ ਕੰਮ ਕਾਰ ਕਰਨ ਲੱਗੇ ਹੌਲੀ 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 ਉਹ ਮੂਲਾ ਕੀਟ ਕਹਿੰਦੇ ਇੰਨਾ ਕੁ ਅਮੀਰ ਹੋਇਆ ਕਿ ਉਹਦਾ ਨਾਂ ਅਮੀਰਾਂ ਵਿੱਚ ਗਿਣਨ ਲੱਗ ਪਿਆ ਕਿ ਕੋਈ ਮੂਲਾ ਹੈ। ਐਡੀ ਸ਼ਰਧਾ ਬਣ ਗਈ। Guru ਨਾਨਕ ਦੇਵ ਮਹਾਰਾਜ ਕਹਿੰਦੇ ਕੋਈ ਵੀ ਤੇਰੇ ਘਰ ਵਿੱਚ ਸਿੱਖ ਆਵੇ ਨਾ, ਉਹਨੂੰ ਮੇਰਾ ਰੂਪ ਹੀ ਜਾਣਨਾ ਹੈ। ਐਡੀ ਸ਼ਰਧਾ ਬੰਨਤੀ ਅੰਦਰ, ਜੋ ਦੀਸੈ ਗੁਰ ਸਿੱਖੜਾ ਤਿਸ ਨਿਵ ਨਿਵ ਲਾਗੈ ਪਾਏ ਜੀਉ, ਭਾਵ ਇੰਨਾ ਸਤਿਕਾਰ ਕਰ। ਕਹਿੰਦੇ ਬੜੇ ਵੱਡੇ ਤਕੜਿਆਂ ਵਿੱਚ ਉਹਦਾ ਨਾਂ ਆਉਣ ਲੱਗ ਪਿਆ। ਤੇ ਤੁਹਾਨੂੰ ਪਤਾ ਵੀ ਜਿਹੜੇ ਬੰਦੇ ਮਾਇਆ ਕਰਕੇ ਤਕੜੇ ਹੋਣ ਤੇ ਚੋਰਾਂ ਦੀ ਵੀ ਉਹਨਾਂ ਤੇ ਅੱਖ ਹੁੰਦੀ ਹੈ। ਤੇ ਕਿਸੇ ਨੂੰ ਪਤਾ ਲੱਗਾ ਚੋਰ ਨੂੰ, ਉਹਨੇ ਸੋਚਿਆ ਵੀ ਹੈ Guru ਨਾਨਕ ਦਾ ਸਿੱਖ ਹੈ ਤੇ ਤਕੜਾ ਬੜਾ, ਵੇਖੋ ਇੰਨਾ ਤਕੜਾ ਹੋ ਗਿਆ ਵੀ ਉਹਦੀਆਂ ਗੱਲਾਂ ਹੋਣ ਲੱਗ ਪਈਆਂ ਵੀ ਇੱਦਾਂ ਤਾਰਦੇ ਆ ਕਿਤੇ ਸ਼ਰਧਾ ਤੇ ਰੱਖ ਤੂੰ, ਇੰਨਾ ਤਕੜਾ ਹੋ ਗਿਆ ਮੂਲਾ ਕੀਟ। ਤੇ ਉਹਨੇ ਸੋਚਿਆ ਨਾ ਚੋਰ ਨੇ, ਕਹਿੰਦੇ ਵੀ ਇਹ Guru ਨਾਨਕ ਦਾ ਸਿੱਖ ਹੈ, ਇਹਨੂੰ ਇਹਦੇ ਵਰਗਾ ਬਣ ਕੇ ਠੱਗਿਆ ਜਾ ਸਕਦਾ ਹੈ। ਚੋਰ ਨੇ ਕਹਿੰਦੇ ਸਾਧਾਂ ਵਾਲਾ ਬਾਣਾ ਪਾ ਲਿਆ ਇੱਦਾਂ, ਜਿਵੇਂ ਆਪਾਂ ਪਾਈ ਬੈਠੇ ਆ ਇੱਦਾਂ। ਤੇ ਕਿਉਂਕਿ ਬੜੇ ਭੇਖਾਂ ਵਿੱਚ ਦੁਨੀਆ, ਪੰਜੇ ਉਂਗਲਾਂ ਇੱਕ ਸਾਰ ਨਹੀਂ ਹੁੰਦੀਆਂ ਗੁਰਮੁਖੋ। ਬੜੇ ਹੁੰਦੇ ਆ ਜਿਹੜੇ ਭੇਖ 'ਚ ਹੁੰਦੇ ਆ, ਪਰ ਹਰ ਸੰਸਥਾ ਹੁੰਦੀ ਹੈ, ਸਭ ਵਿੱਚ ਬੰਦੇ ਮਾੜੇ ਨਹੀਂ ਹੁੰਦੇ, ਸਭ ਵਿੱਚ ਬੰਦੇ ਚੰਗੇ ਨਹੀਂ ਹੁੰਦੇ। ਹਰ ਪਰਿਵਾਰ ਵਿੱਚ ਮਾੜੇ ਜੀਵ ਹੁੰਦੇ ਆ, ਚੰਗੇ ਜੀਵ ਹੁੰਦੇ ਆ, ਪਰ ਕਿਸੇ ਇੱਕ ਮਗਰ ਲੱਗ ਕੇ ਸਾਰਿਆਂ ਨੂੰ ਮਾੜਾ ਕਹਿ ਦੇਣਾ ਜਾਂ ਕਿਸੇ ਸੰਸਥਾ ਨੂੰ ਮਾੜਾ ਕਹਿ ਦੇਣਾ, ਇਹ ਗੱਲ ਚੰਗੀ ਨਹੀਂ ਹੁੰਦੀ। ਸਾਧ ਸੰਗਤ ਜੀ, ਜਦੋਂ ਉਹ ਚੋਰ ਨੇ ਸੋਚਿਆ ਵੀ ਬਾਣਾ ਪਾ ਕੇ ਜਾਈਏ, ਵੀ ਬਾਣਾ ਪਾ ਕੇ ਠੱਗੀਏ ਉਹਨੂੰ, ਗਿਆ ਕਹਿੰਦੇ ਰਾਤ ਨੂੰ ਜਦੋਂ ਗਿਆ ਨਾ ਸਾਧ ਸੰਗਤ ਜੀ, ਕਹਿੰਦਾ ਜੀ ਮੈਂ Guru ਨਾਨਕ ਦੇਵ ਜੀ ਦਾ ਸਿੱਖ ਹਾਂ। ਚਾਅ ਚੜ੍ਹ ਗਿਆ ਵੀ Guru ਨਾਨਕ ਦੇਵ ਜੀ ਦਾ ਸਿੱਖ ਮੇਰੇ ਘਰ ਵਿੱਚ ਆਇਆ, ਬੈਠੋ ਜੀ ਆਰਾਮ ਕਰੋ। ਤੇ ਸਾਧ ਸੰਗਤ ਜੀ ਆਰਾਮ ਕਰਨ ਲੱਗਾ। ਹੁਣ ਤੁਹਾਨੂੰ ਪਤਾ ਪਹਿਲਾਂ ਵਾਲੇ ਸਮਿਆਂ ਵਿੱਚ ਬੀਬੀਆਂ ਦੇ ਗਹਿਣੇ ਪਾਏ ਹੁੰਦੇ ਤੇ ਉਹ ਸ਼ਾਮ ਨੂੰ ਆਪਣੇ ਗਹਿਣੇ ਉਤਾਰ ਕੇ ਕਿਸੇ ਡੱਬੇ ਵਿੱਚ ਰੱਖ ਦਿੰਦੀਆਂ, ਸਾਂਭ ਦਿੰਦੀਆਂ। ਇਹਦੀ ਹੁਣ ਨਿਗਾਹ ਸੀ ਵੀ ਜਦੋਂ ਸੌਂ ਗਏ ਤੇ ਉਦੋਂ ਆਪਾਂ ਫਿਰ ਇਹਨਾਂ ਦਾ ਸੋਨਾ ਧਨ ਦੌਲਤ ਹੈ ਜਿਹੜੀ ਉਹ ਲੈ ਜਾਂਗੇ ਲੁੱਟ ਕੇ। ਤੇ ਜਦੋਂ ਸ਼ਾਮ ਜੀ ਹੋਈ, ਪ੍ਰਸ਼ਾਦਾ ਪਾਣੀ ਇਹਨੇ ਛਕਿਆ, ਤੇ ਹੁਣ ਪਰਿਵਾਰ ਵਾਲੇ ਕਹਿੰਦੇ ਵੀ ਸੁਣਾਓ ਜੀ ਕੋਈ ਰੱਬ ਦੀ ਗੱਲ। ਹੁਣ ਰੱਬ ਦੀ ਗੱਲ ਤਾਂ ਇਹਨੂੰ ਤਾਂ ਆਉਂਦੀ ਹੁੰਦੀ ਜੇ ਕੋਈ ਰੱਬੀ ਗੁਣ ਇਹਦੇ ਕੋਲ ਹੁੰਦੇ ਹੈ। ਤੇ ਚੋਰ ਕਹਿੰਦਾ ਜੀ ਹੁਣ ਤਾਂ ਥੱਕੇ ਆ, ਕੋਈ ਗੱਲ ਨਹੀਂ, ਆਪਾਂ ਸਵੇਰੇ ਸੁਣਾਵਾਂਗੇ ਤੁਹਾਨੂੰ ਗੱਲਬਾਤ। ਸਾਧ ਸੰਗਤ ਜੀ ਪੈ ਗਏ ਸਾਰੇ। ਰਾਤ ਨੂੰ ਉੱਠਿਆ 12-1 ਵਜੇ, ਉੱਠ ਕੇ ਇਹਨੇ ਡੱਬਾ ਸੀ ਜਿਹੜਾ ਉਹ ਸੋਨੇ ਵਾਲਾ ਗਹਿਣਿਆਂ ਵਾਲਾ ਚੱਕਿਆ ਤੇ ਆਪਣੇ ਇਦਾਂ ਕਸ਼ ਵਿੱਚ ਦਿੱਤਾ, ਲੁਕੋਇਆ ਤੇ ਤੁਰ ਪਿਆ। ਜਦੋਂ ਗਿਆ ਨਾ ਤੇ ਦਰਵਾਜ਼ੇ ਲੱਗੇ ਹੋਏ ਸੀ ਉੱਤੋਂ ਦੀ, ਹੁਣ ਲੰਘਿਆ ਨਾ ਜਾਵੇ ਕਿਤੋਂ ਦੀ। ਤੇ ਇੰਨਾ ਕੁ ਕਹਿੰਦੇ ਮੂਲੇ ਕੀਟ ਨੂੰ ਇੰਨਾ ਕੁ ਭਰੋਸਾ ਸੀ ਵੀ ਉਹਨੇ ਉਹਨੂੰ ਚੋਰ ਸਮਝਿਆ ਹੀ ਨਹੀਂ। ਉਹ ਉੱਠਿਆ, ਕਹਿੰਦਾ ਜੀ ਤੁਸੀਂ ਬਾਹਰ ਜਾਣਾ ਹੈ? ਕਹਿੰਦਾ ਹਾਂ ਮੈਂ ਬਾਹਰ ਨੂੰ ਜਾਣਾ, ਮੈਂ 12-1 ਵਜੇ ਉੱਠ ਕੇ ਇਸ਼ਨਾਨ ਕਰਦਾ ਤੇ ਬਾਹਰ ਹੀ ਮੈਂ ਇਸ਼ਨਾਨ ਕਰਾਂਗਾ, ਉਦੋਂ ਬਾਅਦ ਫਿਰ ਮੈਂ ਜਾਵਾਂਗਾ, ਭਜਨ ਪਾਠ ਕਰਾਂਗਾ। ਕਹਿੰਦਾ ਜੀ ਮੈਂ ਦਰਵਾਜ਼ਾ ਖੋਲ੍ਹ ਦਿੰਦਾ, ਤੁਹਾਡੀ ਮਰਜ਼ੀ ਹੈ ਜਾਓ। ਦਰਵਾਜ਼ਾ ਜਦੋਂ ਖੋਲ੍ਹਿਆ ਤੇ ਕਹਿੰਦਾ ਵੀ ਆਸ਼ੀਰਵਾਦ ਤਾਂ ਦੇ ਜੋ ਜੀ ਕੋਈ। ਜਦੋਂ ਆਸ਼ੀਰਵਾਦ ਦੇਣ ਲੱਗਾ ਨਾ, ਚੋਰ ਕਹਿੰਦੇ ਡੱਬਾ ਸੀ ਜਿਹੜਾ ਉਹ ਥੱਲੇ ਡਿੱਗ ਪਿਆ। ਫੇਰ ਵੀ ਮੂਲੇ ਨੇ ਸ਼ੱਕ ਨਹੀਂ ਕੀਤਾ ਵੀ Guru ਨਾਨਕ ਦੇ ਸਿੱਖ ਤੇ ਸ਼ੱਕ ਕਾਹਨੂੰ ਕਰਨਾ ਹੈ। ਸਾਧ ਸੰਗਤ ਜੀ, ਪਹਿਲੀ ਗੱਲ ਤਾਂ ਸਿੱਖੀ ਨਾਲ ਜੁੜੀਏ, ਧੋਖਾ ਹੀ ਨਾ ਕਰੇ। ਵਿਸ਼ਵਾਸ ਬਹੁਤ ਕਰਦੇ ਆ ਲੋਕ ਇਸ ਬਾਣੇ ਤੇ। ਤੇ ਅੰਦਰੋਂ ਤੁਰੀਏ Guru ਦੀ ਕਿਰਪਾ ਨਾਲ, ਸਾਧ ਸੰਗਤ ਜੀ, ਹੁਣ ਜਦੋਂ ਇੱਦਾਂ ਆਸ਼ੀਰਵਾਦ ਦੇਣ ਲੱਗਾ, ਡੱਬਾ ਡਿੱਗ ਪਿਆ ਤੇ ਚੱਕ ਕੇ ਫੜਾਤਾ, ਕਹਿੰਦਾ ਆ ਲਓ ਜੀ। ਪਛਾਣ ਹੁੰਦੀ ਹੈ ਵੀ ਲੱਗਦਾ ਇੱਦਾਂ ਹੈ ਵੀ ਜਿਵੇਂ ਆਪਣਾ ਹੋਵੇ, ਪਰ ਸ਼ੰਕਾ ਨਹੀਂ ਮਨ 'ਚ ਆਉਣ ਦਿੱਤਾ। ਕਹਿੰਦਾ ਨਹੀਂ, ਸ਼ਰਧਾ ਅੱਜ ਕੱਲ੍ਹ ਤਾਂ ਨਿਰੀ ਸ਼ੰਕੇ ਨੇ, ਸ਼ਰਧਾ ਤਾਂ ਰਹੀ ਨਹੀਂ। ਕੋਈ ਕਹਿੰਦਾ ਇੱਦਾਂ ਹੋਣਾ ਚਾਹੀਦਾ ਜੀ, ਕੋਈ ਕਹਿੰਦਾ ਆਹ ਕਿਵੇਂ ਹੋ ਸਕਦਾ ਜੀ, ਕੋਈ ਕਹਿੰਦਾ ਆਹ ਨਹੀਂ ਹੋਣਾ ਚਾਹੀਦਾ ਜੀ। ਮਾਫ ਕਰਨਾ, ਅਸੀਂ ਗੁਰਦੁਆਰੇ ਜਾ ਕੇ ਵੀ ਸ਼ਰਧਾ ਤਾਂ ਕੀ ਅਸੀਂ ਮੱਤ ਦੇਣੀ ਜਾਂਦੇ ਹਾਂ ਬਹੁਤੀ ਤਾਂ ਮੱਤ ਦੇਣ ਪੁੱਛਦੇ ਥੋੜ੍ਹੀ ਅਸੀਂ ਦੱਸਦੇ ਹਾਂ। ਭਾਵੇਂ ਕਿ ਭੋਗ ਤੇ ਗੱਲਾਂ ਆਪਾਂ ਬਹੁਤ ਦੁੱਖ ਦੇ ਸਮੇਂ ਵਿੱਚ ਬੈਠੇ ਹਾਂ, ਗੱਲਾਂ ਕਰਨ ਨੂੰ ਨਹੀਂ ਹੁੰਦੀਆਂ। ਇੱਥੇ ਜਿਹਨੂੰ ਅਸੀਂ ਮਾਸਟਰ ਰੱਖਿਆ ਹੁੰਦਾ ਨਾ ਕਈ ਵਾਰੀ ਗੁਰੂ ਕੇ ਵਜ਼ੀਰਾਂ, ਇੱਧਰ ਨੂੰ ਮੂੰਹ ਕਰਿਓ ਜੀ ਮਹਾਰਾਜ ਦਾ, ਹੁਣ ਇੱਦਾਂ ਆਹ ਚੀਜ਼ਾਂ ਰੱਖੋ ਜੀ, ਆਹ ਰੱਖਣੀਆਂ ਚਾਹੀਦੀਆਂ। ਕਹਿਣਾ ਇਹ ਚਾਹੀਦਾ ਵੀ ਸੋਨੂੰ ਪਤਾ ਹੈ ਜੀ ਤੁਸੀਂ ਬਾਣੀ ਪੜ੍ਹਦੇ ਹੋ, ਕਰਦੇ ਹੋ, ਜੋ ਮਰਜ਼ਾਦਾ ਸਹੀ ਆ ਉਸ ਤਰੀਕੇ ਨਾਲ ਸਾਨੂੰ ਦੱਸੋ ਤੇ ਆਪਾਂ ਕਰੀਏ। ਤੇ ਜਦੋਂ ਚੱਕ ਕੇ ਫੜਾਤਾ ਡੱਬਾ ਤੇ ਬਾਹਰ ਨੂੰ ਗਿਆ। ਹੁਣ ਇਹ ਪੱਕਾ ਸਿੱਖ ਸੀ, ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦਾ ਭਜਨ ਬੰਦਗੀ ਕਰਨ ਵਾਲਾ ਸੀ। ਇਹ ਜ਼ਰੂਰੀ ਨਹੀਂ ਹੁੰਦਾ, ਕਈ ਬੰਦੇ ਬੜੇ ਮਾੜੇ ਜੀਵਨ ਵਾਲੇ ਹੁੰਦੇ ਆ, ਬੜੇ ਵਿਸ਼ਈ ਹੁੰਦੇ ਆ, ਪਰ ਜਦੋਂ ਉਹ ਬਣਦੇ ਆ ਨਾ ਸਿੱਖ ਵੀ ਫਿਰ ਤਕੜੇ ਹੀ ਬਣਦੇ ਆ। ਬੜਿਆਂ ਨੂੰ ਤਾਰਿਆ। ਸੱਜਣ ਠੱਗ ਵਰਗੇ ਠੱਗੀਆਂ ਜ਼ਰੂਰ ਮਾਰਦੇ ਸੀ, ਪਰ ਜਿੱਦੇ ਗੁਰੂ ਨਾਨਕ ਦੇਵ ਮਹਾਰਾਜ ਨੂੰ ਸੁਣ ਲਿਆ ਉਹਨਾਂ ਨੇ ਠੱਗੀਆਂ ਮਾਰਨੀਆਂ ਛੱਡਤੀਆਂ, ਅਸਲੀ ਸੱਜਣ ਬਣ ਗਏ। ਭੂਮੀਏ ਚੋਰ ਵਰਗੇ ਮਿਲੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ, ਉਹਨਾਂ ਦਾ ਜੀਵਨ ਬਣ ਗਿਆ ਬਚਨ ਮੰਨ ਕੇ। ਗਨਕਾ ਵਰਗੀਆਂ ਬੇਸਵਾਵਾਂ ਨੂੰ ਤਾਰਿਆ। ਮਾਫ ਕਰਨਾ, ਅਸੀਂ ਸੁਣਦੇ ਵੀ ਰਹਿੰਦੇ ਹਾਂ ਤੇ ਸਾਡਾ ਜੀਵਨ ਵੀ ਨਹੀਂ ਬਦਲਦਾ। ਸ਼ਰਧਾ ਭਾਵਨਾ ਨਾਲ ਬਾਣੀ ਪੜ੍ਹਿਆ ਕਰੀਏ, ਸੁਣਿਆ ਕਰੀਏ ਤੇ Guru ਜ਼ਰੂਰ ਭਲਾ ਕਰਦੇ ਆ, ਉਹਦੀ ਰਜ਼ਾ 'ਚ ਰਹਿਣਾ ਚਾਹੀਦਾ। ਇਹ ਜਦੋਂ ਡੱਬਾ ਫੜਾਤਾ ਚੱਕ ਕੇ ਤੇ ਬਾਹਰ ਨੂੰ ਜਾਂਦਾ ਨਾ, ਐਸੀ ਖੇਡ ਵਰਤੀ। ਹੁਣ ਪੱਕਾ ਸਿੱਖ ਸੀ ਗੁਰੂ ਨਾਨਕ ਦੇਵ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਆਪਣੇ ਸੇਵਕ ਦੀ ਲਾਜ ਤੇ ਰੱਖਣੀ ਸੀ। ਕਹਿੰਦੇ ਜਦੋਂ ਥੋੜ੍ਹੀ ਜਿਹੀ ਦੂਰ ਜਾਂਦਾ ਹੈ ਨਾ, ਇਹਨੂੰ ਦਿਸਣਾ ਬੰਦ ਹੋ ਜਾਂਦਾ, ਤੇ ਜਦੋਂ ਪੁੱਠਾ ਮੁੜਦਾ ਇਹ ਦਿਸਣ ਲੱਗ ਜਾਂਦਾ। ਉਹ ਕਹਿੰਦਾ ਵੀ ਚੋਰੀ ਤਾਂ ਕਰ ਲਿਆ ਆ, ਪਰ ਇਹ ਕੋਈ ਆਮ ਬੰਦਾ ਨਹੀਂ ਜਿਹਦੇ ਘਰੋਂ ਆਇਆ। ਉਹ ਚੋਰ ਕਹਿੰਦਾ ਇਹ ਮੂਲਾ ਕੋਈ ਆਮ ਸਿੱਖ ਨਹੀਂ, ਇਹ ਤੇ ਕੋਈ ਪਹੁੰਚਿਆ ਹੋਇਆ ਕਮਾਈ ਵਾਲਾ ਸਿੱਖ ਹੈ। ਅੱਗੇ ਤਾਂ ਮੈਂ ਜਾ ਹੀ ਨਹੀਂ ਸਕਦਾ, ਅੱਗੇ ਨੂੰ ਜਾਇਆ ਕਰੇ ਤੇ ਦਿਸਣੋਂ ਹਟ ਜਾਇਆ ਕਰੇ, ਪਿੱਛੇ ਮੁੜਿਆ ਕਰੇ ਤਾਂ ਦਿਸਣ ਲੱਗ ਜਾਇਆ ਕਰੇ, ਹੁਣ ਨਹੀਂ ਜਾ ਸਕਦੇ। ਵਾਪਸ ਮੁੜ ਪਿਆ, ਜਾ ਕੇ ਨਾ ਮੂਲੇ ਦੇ ਪੈਰੀਂ ਡਿੱਗਣ ਲੱਗਿਆ। ਪੈਰੀਂ ਡਿੱਗਿਆ। ਉਹ ਕਹਿੰਦਾ ਸੰਤ ਜੀ ਤੁਸੀਂ ਮੇਰੇ ਪੈਰੀਂ ਕਿਉਂ ਡਿੱਗੀ ਜਾਂਦੇ ਹੋ? ਤੁਸੀਂ ਮੁੜਿਆ ਇਹ ਵਧੀਆ ਗੱਲ ਹੈ, ਚਾਹ ਪਾਣੀ ਛਕੋ। ਕਹਿੰਦਾ ਨਹੀਂ, ਅਸਲ ਵਿੱਚ ਮੈਂ ਸੰਤ ਨਹੀਂ ਭਰਾਵਾ, ਸੰਤ ਤਾਂ ਤੂੰ ਹੈ, ਮੈਂ ਤਾਂ ਇਕੱਲਾ ਬਾਣਾ ਹੀ ਪਾਇਆ ਹੋਇਆ।
ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਛੈ ਲਾਗੋ ਹਰ ਫਿਰੈ ਕਹਿਤ ਕਬੀਰ। ਇੱਥੇ ਗੱਲ ਮਨ ਨਿਰਮਲ ਦੀ ਆ, ਮਨ ਸੱਚਾ ਹੋਣਾ ਚਾਹੀਦਾ। ਸੱਚੇ ਮਨ ਨਾਲ ਜਦੋਂ ਅਸੀਂ Guru ਨਾਨਕ ਦੇ ਦਰ ਤੇ ਆਉਂਦੇ ਹਾਂ ਨਾ, ਜੁੜਦੇ ਹਾਂ, ਕੋਈ ਗੱਲ ਨਹੀਂ ਜੇ ਇੱਕ ਮੈਂਬਰ ਮਾੜੇ ਪਾਸੇ ਲੱਗ ਜਾਂਦਾ ਨਾ, ਤਾਂ ਸਾਰਾ ਪਰਿਵਾਰ ਜ਼ੋਰ ਦਿਓ ਵੀ ਇਹਨੂੰ ਲਾਈਏ, ਇਹਨੂੰ ਲੈ ਕੇ ਚੱਲੀਏ, ਇਹਨੂੰ ਬਾਣੀ ਸੁਣਾਈਏ, ਘਰ ਵਿੱਚ ਬਾਣੀ ਲਾਓ, ਕੋਸ਼ਿਸ਼ ਜ਼ਰੂਰ ਕਰਿਆ ਕਰੋ, ਰਹਿਮਤ ਪਰਮਾਤਮਾ ਦੀ ਵਰਤਦੀ ਹੈ, ਜ਼ਰੂਰ ਕਿਰਪਾ ਕਰਦੇ ਆ ਪਰਮਾਤਮਾ। ਭਰੋਸਾ ਰੱਖਿਆ ਕਰੋ, ਅਰਦਾਸ ਕਰਿਆ ਕਰੋ। ਮੂਲੇ ਕੀਟ ਦੀ ਘਰਵਾਲੀ ਅਰਦਾਸ ਕਰਦੀ ਹੀ ਰਹਿੰਦੀ ਸੀ, ਸੱਚੇ ਪਾਤਸ਼ਾਹ ਪਰਮਾਤਮਾ ਕੋਈ ਮਲਾਏ ਸਾ ਭਲਾ ਹੋਵੇ। ਤੇ ਲੈ ਗਿਆ ਭਰਾਵਾ, ਜਿਨ੍ਹਾਂ ਦਾ ਤੂੰ ਸੇਵਕ ਹੈ ਨਾ, ਜਿਹੜੇ Guru ਦਾ, ਮੈਨੂੰ ਉਹਨਾਂ ਕੋਲੇ ਲੈ ਚੱਲ। ਕਹਿੰਦੇ Guru ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕੋਲ ਲੈ ਕੇ ਚੱਲਾਂ ਫਿਰ ਤੈਨੂੰ। ਲੈ ਗਿਆ ਹੁਣ ਮੂਲੇ ਕੀਟ ਨੂੰ, ਮੂਲਾ ਕੀਟ ਚੋਰ ਨੂੰ ਲੈ ਗਿਆ Guru ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕੋਲ। Guru ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਪੁੱਛਿਆ ਹਾਲ ਚਾਲ, ਕਿਉਂਕਿ ਪਹਿਲਾਂ ਆਪ ਹੀ ਵਿਸ਼ੇ ਵਕਾਰੀ ਸੀ, ਜੂਏਬਾਜ਼ ਸੀ। ਮੂਲਿਆ ਬੜੇ ਚਿਰਾਂ ਬਾਅਦ ਦਰਸ਼ਨ ਦਿੱਤੇ ਐ, ਠੀਕ ਰਹਿਣਾ? ਹਾਂ ਮਹਾਰਾਜ, ਤੁਹਾਡੀ ਕਿਰਪਾ ਹੋ ਗਈ, ਤੁਹਾਡੀ ਰਹਿਮਤ ਹੋ ਗਈ, ਬਹੁਤ ਕੁਛ ਬਖਸ਼ਿਆ, ਪਰ ਨਾਲ ਨਾਲ ਆ ਚੋਰਾਂ ਦੀ ਅੱਖ ਹੋ ਗਈ ਤੇ ਮੇਰੇ ਘਰ ਆ ਗਿਆ। ਇਹਨੇ ਬਾਣਾ ਪਾਇਆ ਤੇ ਮੈਨੂੰ ਕਹਿੰਦਾ ਵੀ Guru ਨਾਨਕ ਦੇਵ ਮਹਾਰਾਜ ਕੋਲ ਲੈ ਕੇ ਚੱਲ, ਮੈਂ ਲੈ ਕੇ ਆਇਆ। ਅੱਛਾ, ਇਹ ਚੋਰ ਤੇ ਲੱਗਦਾ ਨਹੀਂ। ਨਹੀਂ ਮਹਾਰਾਜ, ਇਸੇ ਤੋਂ ਹੀ ਪੁੱਛ ਲਓ ਮਹਾਰਾਜ। Guru ਨਾਨਕ ਦੇਵ ਮਹਾਰਾਜ ਕਹਿੰਦੇ ਹਾਂ ਬਈ। ਕਹਿੰਦਾ ਜੀ ਚੰਗਾ ਕੰਮ ਨਹੀਂ ਹੋਇਆ, ਤੁਹਾਡੇ ਸਿੱਖ ਦੇ ਘਰ ਮੈਂ ਬਾਣਾ ਪਾ ਕੇ ਚਲਾ ਗਿਆ, ਮੈਂ ਚੋਰੀ ਕਰਨ ਲੱਗਾ ਸੀ ਤੇ ਪਰ ਇਹਦੀ ਬੜੀ ਕਰੜੀ ਕਮਾਈ ਹੈ ਤੇ ਤੁਸੀਂ ਬਖਸ਼ ਲਓ। ਮਹਾਰਾਜ ਕਹਿੰਦੇ ਮੂਲਿਆ ਦੱਸ ਫਿਰ, ਤੇਰੇ ਘਰ ਚੋਰੀ ਕੀਤੀ ਹੈ, ਮੇਰੇ ਸਿੱਖ ਦੇ ਘਰ ਕੋਈ ਚੋਰੀ ਕਰੇ, ਦੱਸ ਇਹਨੂੰ ਕੀ ਸਜ਼ਾ ਦੇਈਏ? ਤੇ ਆਪਣੇ ਵਰਗਾ ਹੁੰਦਾ ਮਹਾਰਾਜ ਇਹਨੂੰ ਅੰਦਰ ਕਰਨਾ ਚਾਹੀਦਾ, ਇਹਨੂੰ ਆਹ ਸਜ਼ਾ ਦਿਓ, ਇਹਦੇ ਨਾਲ ਆਹ ਹੋਣਾ ਚਾਹੀਦਾ। ਕਹਿੰਦਾ ਮਹਾਰਾਜ ਇਹਦੇ ਬਾਣਾ ਤਾਂ ਪਾਇਆ ਹੀ ਹੈ, ਇਹਦੇ ਅੰਦਰ ਬਾਣੀ ਵਸਾ ਦਿਓ, ਇਹਨੂੰ ਅਸਲੀ ਸਿੱਖ ਬਣਾ ਦਿਓ ਨਕਲੀ ਤੋਂ। ਆਖੋ Satnam. ਐਦਾਂ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰ ਦਿੰਦੇ ਆ।